ਦੋਸਤੋ, ਸਤਿ ਸ਼੍ਰੀ ਅਕਾਲ। ਅੰਤਰਰਾਸ਼ਟਰੀ ਪੱਧਰ ਤੇ ਤੇ ਪੰਜਾਬ ਦੇ ਵਿੱਚੋਂ ਇਸ ਸਮੇਂ ਬਹੁਤ ਸਾਰੀਆਂ ਖਬਰਾਂ ਆ ਰਹੀਆਂ ਨੇ, ਜਿਹਦੇ ਵਿੱਚੋਂ ਸਭ ਤੋਂ ਜ਼ਿਆਦਾ ਜਿਹੜੀ ਇਸ ਸਮੇਂ ਚਰਚਿਤ ਖਬਰ ਆ, ਖਾਸ ਕਰਕੇ ਪੰਜਾਬ ਦੇ ਵਿੱਚ ਤੇ ਇੰਡੀਆ ਦੇ ਵਿੱਚ, ਉਹ ਹੈਗੀ ਆ ਜੀ ਕਿ ਭਾਈ amritpal singh ਜਿਹੜੇ ਆ, ਉਹਨਾਂ ਦੇ ਭਰਾ ਨੂੰ ਗ੍ਰਿਫਤਾਰ ਕੀਤਾ ਗਿਆ ਹੈ ਡਰੱਗ ਦੇ ਨਾਲ, ਆਇਸ ਡਰੱਗ ਜਿਹਨੂੰ ਕਿਹਾ ਜਾਂਦਾ ਹੈ, ਉਹਦੇ ਨਾਲ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ। ਨਾਲ ਦੀ ਨਾਲ ਪੁਲਿਸ ਦੇ ਵੱਲੋਂ ਇਹ ਵੀ ਦਾਅਵਾ ਕੀਤਾ ਗਿਆ ਕਿ ਉਹਨਾਂ ਦਾ ਜਿਹੜਾ ਡੋਪ ਟੈਸਟ ਆ, ਉਹ ਵੀ ਪੋਜ਼ਿਟਿਵ ਆਇਆ। ਬਹੁਤ ਸਾਰੀਆਂ ਰਿਪੋਰਟਾਂ ਆ ਰਹੀਆਂ ਨੇ ਤੇ ਜਿਵੇਂ ਮੈਂ ਕਿਹਾ ਕਿ ਬੜੀ ਰੀਸੈਂਟ ਇਹ ਘਟਨਾ ਆ, ਇਹਨੂੰ ਲੈ ਕੇ ਪਰਿਵਾਰ ਦਾ ਵੀ ਜਿਹੜਾ ਉਹਨਾਂ ਦਾ ਵੀ ਰੁਖ ਸਾਹਮਣੇ ਆ ਗਿਆ, ਉਹਦੇ ਤੇ ਵੀ ਗੱਲ ਕਰਦੇ ਆ। ਹੋਰ ਇੱਕ ਦੋ ਖਬਰਾਂ ਨੇ ਬਹੁਤ ਜ਼ਰੂਰੀ। ਕੇਜਰੀਵਾਲ ਸਾਹਿਬ ਦੀ ਜ਼ਮਾਨਤ ਹੋ ਗਈ ਆ, ਪਰ ਉਹਨਾਂ ਨੇ ਹਜੇ ਜੇਲ੍ਹ ਦੇ ਵਿੱਚ ਰਹਿਣਾ। ਸਾਰੀਆਂ ਗੱਲਾਂ ਕਰਾਂਗੇ, ਪਰ ਉਸ ਤੋਂ ਪਹਿਲਾਂ ਛੋਟੀ ਜਿਹੀ ਬੇਨਤੀ ਕਿ ਜੇਕਰ YouTube ਤੇ ਵੇਖ ਰਹੇ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਿਓ, ਬੈਲ ਦਾ ਬਟਨ ਜ਼ਰੂਰ ਦਬਾ ਦਿਓ ਤੇ ਜੇਕਰ ਵੇਖ ਰਹੇ ਹੋ TikTok ਤੇ ਤਾਂ ਫੋਲੋ ਜ਼ਰੂਰ ਕਰ ਲੈਣਾ। ਸੋ ਭਾਈ amritpal singh ਉਹਨਾਂ ਦੀ ਜਿਹੜੀ ਖਬਰ ਹੈ ਜੀ, ਇਹ ਵੱਖ-ਵੱਖ ਜਿਹੜਾ ਇੱਕ ਤਾਂ ਬਹੁਤ ਵੱਡੇ ਲੈਵਲ ਤੇ ਜੀ ਇੰਡੀਆ ਦੇ ਵਿੱਚ ਵੀ ਇਹ ਇਹਦਾ ਜਿਹੜਾ ਪ੍ਰਸਾਰਣ ਹੋ ਰਿਹਾ, ਵੱਡੇ ਲੈਵਲ ਤੇ ਕਹਿ ਲਓ ਕਿ ਇਹ ਪੂਰੇ ਜਿਹੜਾ ਭਾਰਤ ਦਾ ਮੀਡੀਆ ਆ, ਚਾਹੇ ਪੰਜਾਬ ਦਾ ਮੀਡੀਆ ਚਾਹੇ ਭਾਰਤ ਦਾ ਮੀਡੀਆ, ਉਹਦੇ ਵਿੱਚ ਇਹਦਾ ਪ੍ਰਸਾਰਣ ਹੋ ਰਿਹਾ। ਬੀਬੀਸੀ ਪੰਜਾਬੀ ਕੀ ਰਿਪੋਰਟ ਕਰ ਰਿਹਾ? ਉਹਨਾਂ ਦਾ ਕਹਿਣਾ ਕਿ ਹਲਕਾ ਖਡੂਰ ਸਾਹਿਬ ਤੋਂ ਜਿਹੜਾ ਆਜ਼ਾਦ ਚੋਣ ਜਿੱਤ ਕੇ ਲੋਕ ਸਭਾ ਮੈਂਬਰ ਬਣੇ amritpal singh ਦੇ ਭਰਾ harpreet singh ਨੂੰ ਪੁਲਿਸ ਨੇ ਗ੍ਰਿਫਤਾਰ ਕੀਤਾ ਹੈ। ਹੁਣ ਇਸ ਰਿਪੋਰਟ ਦੇ ਮੁਤਾਬਕ harpreet singh ਕੋਲੋਂ ਕਥਿਤ ਤੌਰ ਤੇ ਨਸ਼ਾ ਬਰਾਮਦ ਹੋਇਆ, ਜਿਸ ਮਗਰੋਂ ਉਸ ਦੀ ਫਿਲੌਰ ਤੋਂ ਗ੍ਰਿਫਤਾਰੀ ਹੋਈ ਦੱਸੀ ਜਾ ਰਹੀ ਹੈ। ਜਲੰਧਰ ਪੁਲਿਸ ਦੇ ਐਸਐਸਪੀ ਅੰਕੁਰ ਗੁਪਤਾ ਮੁਤਾਬਕ harpreet singh ਅਤੇ ਉਹਨਾਂ ਦੇ ਸਾਥੀ ਲਵਪ੍ਰੀਤ ਸਿੰਘ ਦੀ ਗੱਡੀ ਚੋਂ ਚਾਰ ਗ੍ਰਾਮ ਮੈਥਾਨੇਫੈਟਾਮੀਨ ਮੈਥਨਫੈਟਾਮੀਨ ਬਰਾਮਦ ਕੀਤੀ ਗਈ, ਜਿਸ ਨੂੰ ਕਿ ਆਇਸ ਡਰੱਗ ਵੀ ਕਿਹਾ ਜਾਂਦਾ ਹੈ। ਅੱਛਾ, ਮੈਂ ਜਿਹੜੇ ਖਾਰਾ ਸਾਹਿਬ ਨੇ ਨਾ, ਇਹਨਾਂ ਦੇ ਵਕੀਲ ਨੇ ਭਾਈ amritpal singh ਉਹਨਾਂ ਦੇ, ਉਹਨਾਂ ਨੂੰ ਵੀ ਸੁਣ ਰਿਹਾ ਸੀਗਾ। ਉਹਨਾਂ ਨੇ ਕਿਹਾ ਕਿ ਇੱਕ ਤਾਂ ਵੀ ਇਹ ਬਹੁਤ ਘੱਟ ਕੁਆਂਟੀਟੀ ਆ, ਜਿਹੜੇ ਉਹਨਾਂ ਨੇ ਸਵਾਲ ਉਠਾਏ ਆ ਜਾਂ ਜਿਹੜੇ ਸ਼ੰਕੇ ਉਹਨਾਂ ਨੇ ਖੜੇ ਕੀਤੇ ਆ ਪੁਲਿਸ ਦੀ ਇਸ ਸਟੋਰੀ ਦੇ ਖਿਲਾਫ। ਖਾਰਾ ਸਾਹਿਬ ਦਾ ਇਹ ਕਹਿਣਾ, ਪੰਜਾਬੀ ਲੋਕ ਤੇ ਉਹਨਾਂ ਦੀ ਬਾਈ ਥਲੀ ਉਹਨਾਂ ਦੇ ਨਾਲ ਗੱਲਬਾਤ ਹੋਈ ਆ। ਸੋ ਖਾਰਾ ਸਾਹਿਬ ਦਾ ਇਹ ਕਹਿਣਾ ਕਿ ਇੱਕ ਤਾਂ ਬਹੁਤ ਘੱਟ ਕੁਆਂਟੀਟੀ ਆ, ਜਿਹਦੇ ਲਈ ਇੱਕ ਇਸ ਲੈਵਲ ਦਾ ਆਫੀਸਰ ਆ ਕੇ ਜਿਹੜੀ ਆ ਉਹ ਪ੍ਰੈਸ ਵਾਰਤਾ ਕਰੇ। ਦੂਸਰਾ, ਜਦੋਂ ਪ੍ਰੈਸ ਕਾਨਫਰੰਸ ਦੇ ਵਿੱਚ ਜਾਂ ਜਿਹੜੀ ਉਹਨਾਂ ਦੀ ਪ੍ਰੈਸ ਦੇ ਗੱਲਬਾਤ ਹੋਈ ਆ ਪ੍ਰੈਸ ਦੇ ਨਾਲ, ਜਿਹੜੇ ਪੁਲਿਸ ਆਫੀਸਰ ਨੇ, ਉਹਨਾਂ ਨੇ ਜਦੋਂ ਉਹਨਾਂ ਨੂੰ ਪੁੱਛਿਆ ਗਿਆ ਕਿ ਕੀ ਇਹ ਇਹਨਾਂ ਦਾ amritpal singh ਉਹਨਾਂ ਦੇ ਨਾਲ ਕੀ ਰਿਸ਼ਤਾ ਆ, ਇਹ ਜਿਹੜਾ harpreet singh ਫੜਿਆ ਗਿਆ, ਤਾਂ ਉਹਨਾਂ ਨੇ ਇਹਦੇ ਬਾਰੇ ਕੋਈ ਸਪਸ਼ਟ ਨਹੀਂ ਕੀਤਾ। ਉਹਨਾਂ ਨੇ ਕਿਹਾ ਕਿ ਇਹ ਤਾਂ ਬਾਅਦ ਵਿੱਚ ਆਪਾਂ ਨੂੰ ਪਤਾ ਲੱਗੇਗਾ, ਸਾਨੂੰ ਇਹਦੇ ਬਾਰੇ ਪਤਾ ਨਹੀਂ। ਸੋ ਇਸ ਚੀਜ਼ ਨੂੰ ਲੈ ਕੇ ਜਿਹੜੇ ਖਾਰਾ ਸਾਹਿਬ ਆ, ਉਹਨਾਂ ਨੇ ਆਪਣੇ ਜਿਹੜੇ ਆ ਸ਼ੰਕੇ ਜ਼ਾਹਿਰ ਕੀਤੇ ਨੇ। ਸੋ ਇਹ ਇਸ ਰਿਪੋਰਟ ਦੇ ਮੁਤਾਬਕ ਜੀ ਜਿਹੜਾ ਪੁਲਿਸ ਦਾ ਕਹਿਣਾ ਕਿ ਉਹਨਾਂ ਨੇ ਪੰਜਾਬ ਦੇ ਵਿੱਚ ਜਿਹੜੀ ਨਸ਼ੇ ਦੇ ਖਿਲਾਫ ਮੁਹਿੰਮ ਚੱਲ ਰਹੀ ਆ, ਉਹਦੇ ਤਹਿਤ ਵੀਰਵਾਰ ਸ਼ਾਮ ਨੂੰ harpreet singh ਅਤੇ ਉਹਨਾਂ ਦੇ ਸਾਥੀ ਨੂੰ ਫਿਲੌਰ ਦੇ ਵਿੱਚ ਨੈਸ਼ਨਲ ਹਾਈਵੇ ਨੇੜਿਓਂ ਗ੍ਰਿਫਤਾਰ ਕੀਤਾ। amritpal singh ਦਾ ਤੁਹਾਨੂੰ ਪਤਾ ਕਿ ਉਹ ਤਾਂ ਖੁਦ ਜਿਹੜਾ ਨਸ਼ਿਆਂ ਦੇ ਖਿਲਾਫ ਉਹ ਆਪਣੀ ਮੁਹਿੰਮ ਚਲਾਉਂਦੇ ਰਹੇ ਨੇ ਤੇ ਹੁਣ ਉਹ ਅਸਾਮ ਦੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਨੇ ਤੇ ਉਹਨਾਂ ਨੂੰ ਕਾਫੀ ਵੱਡੀ ਜਿਹੜੀ ਆ ਜਿੱਤ ਹਾਸਲ ਹੋਈ ਆ ਜਿਹੜਾ ਖਡੂਰ ਸਾਹਿਬ ਦੇ ਵਿੱਚੋਂ। ਸੋ ਆਪਣੇ ਅਹੁਦੇ ਦੀ ਤੁਹਾਨੂੰ ਪਤਾ ਸਹੁੰ ਵੀ ਉਹ ਚੁੱਕ ਚੁੱਕੇ ਨੇ ਤੇ ਇਸ ਸਮੇਂ ਮੈਂਬਰ ਆਫ ਪਾਰਲੀਮੈਂਟ ਨੇ ਉਹ। ਤੇ ਇਹਦੇ ਨਾਲ ਨਾਲ ਜੇਕਰ ਆਪਾਂ ਦੇਖੀਏ ਤਾਂ ਪੁਲਿਸ ਦੇ ਵੱਲੋਂ ਇਹ ਵੀ ਦਾਅਵਾ ਕੀਤਾ ਗਿਆ ਕਿ harpreet singh ਅਤੇ ਉਹਨਾਂ ਦੇ ਸਾਥੀ ਦਾ ਜਿਹੜਾ ਡੋਪ ਟੈਸਟ ਆ ਉਹ ਪੋਜ਼ਿਟਿਵ ਆਇਆ। ਸੋ ਇਹਨਾਂ ਨੇ ਦੱਸਿਆ, ਪੁਲਿਸ ਨੇ ਦੱਸਿਆ ਕਿ ਨੈਸ਼ਨਲ ਹਾਈਵੇ ਦੇ ਨੇੜੇ ਸ਼ੱਕੀ ਹਾਲਾਤਾਂ ਦੇ ਵਿੱਚ ਕਰੇਟਾ ਗੱਡੀ ਖੜੀ ਸੀਗੀ, ਸ਼ੀਸ਼ੇ ਕਾਲੇ ਕੀਤੇ ਹੋਏ ਸਨ, ਗੱਡੀ ਦੇ ਵਿੱਚ harpreet singh ਤੇ ਲਵਪ੍ਰੀਤ ਸਿੰਘ ਨਾਮਕ ਜਿਹੜੇ ਵਿਅਕਤੀ ਬੈਠੇ ਹੋਏ ਸਨ। ਤਲਾਸ਼ੀ ਲੈਣ ਮਗਰੋਂ ਉਹਨਾਂ ਦੇ ਕੋਲੋਂ ਸਾਨੂੰ ਚਾਰ ਗ੍ਰਾਮ ਜਿਹੜੀ ਆਇਸ ਡਰੱਗ ਬਰਾਮਦ ਹੋਈ ਆ। ਇਸ ਮਗਰੋਂ ਉਹਨਾਂ ਦੋਵਾਂ ਦਾ ਡੋਪ ਟੈਸਟ ਡੋਪ ਟੈਸਟ ਕਰਵਾਇਆ ਗਿਆ ਜੋ ਕਿ ਪੋਜ਼ਿਟਿਵ ਆਇਆ। ਸੋ ਇਸ ਅੱਛਾ ਇਹਦੇ ਵਿੱਚ ਇੱਕ ਹੋਰ ਇੰਪੋਰਟੈਂਟ ਗੱਲ ਇਹ ਆ ਕਿ ਇਸ ਜਿਹੜੀ ਪੁਲਿਸ ਨੇ ਗੱਲਬਾਤ ਕੀਤੀ ਆ ਉਹਦੇ ਵਿੱਚ ਉਹਨਾਂ ਦਾ ਕਹਿਣਾ ਕਿ ਇਸ ਮਾਮਲੇ ਦੇ ਵਿੱਚ ਪੁਲਿਸ ਨੇ ਜਿਹੜਾ ਲੁਧਿਆਣੇ ਦੇ ਰਹਿਣ ਵਾਲੇ ਸੰਦੀਪ ਅਰੋੜਾ ਨਾਮ ਦੇ ਕਥਿਤ ਨਸ਼ਾ ਤਸਕਰ ਨੂੰ ਵੀ ਗ੍ਰਿਫਤਾਰ ਕੀਤਾ ਹੈ। ਤੇ ਪੁਲਿਸ ਨੇ ਇਹ ਗੱਲ ਕਹੀ ਆ ਕਿ ਜਿਹੜਾ ਇਹਨਾਂ ਦੋਹਾਂ ਦੇ ਵੱਲੋਂ, ਭਾਵ ਜਿਹੜੇ harpreet singh ਹੁਣੀ ਆ ਤੇ ਇਹਨਾਂ ਦੇ ਜਿਹੜੇ ਸਾਥੀ ਨੇ ਲਵਪ੍ਰੀਤ ਸਿੰਘ, ਇਹਨਾਂ ਦੇ ਵੱਲੋਂ ਜਿਹੜਾ ਇਹ ਨਸ਼ਾ ਆ ਇਹ ਸੰਜੀਵ ਅਰੋੜਾ ਤੋਂ ਖਰੀਦਿਆ ਗਿਆ ਸੀਗਾ, ਜਿਸ ਨੂੰ ਉਹਨਾਂ ਦੇ ਵੱਲੋਂ ਪੇਟੀਐਮ ਤੇ ਦਸ ਹਜ਼ਾਰ ਰੁਪਏ ਵੀ ਭੇਜੇ ਗਏ ਨੇ। ਸੋ ਹੁਣ ਜੇਕਰ ਪੇਟੀਐਮ ਤੋਂ ਦਸ ਹਜ਼ਾਰ ਰੁਪਏ ਭੇਜੇ ਗਏ ਨੇ, that means ਕਿ ਇਹਦਾ ਇੱਕ ਡਿਜੀਟਲ ਫੁੱਟਪ੍ਰਿੰਟ ਜਿਹੜਾ ਉਹ ਹੈਗਾ, ਜੋ ਕਿ ਇੱਕ ਤਗੜਾ ਸਬੂਤ ਹੋ ਸਕਦਾ ਪੁਲਿਸ ਦੇ ਲਈ ਇਹ ਗੱਲ ਸਾਬਤ ਕਰਨ ਦੇ ਲਈ ਕਿ ਡੈਫੀਨਿਟਲੀ ਇਹਨਾਂ ਨੇ ਆ ਪੇਟੀਐਮ ਜਿਹੜਾ ਉਸ ਸ਼ਖਸ ਨੂੰ ਕੀਤਾ ਸੀਗਾ। ਤੇ ਜਿਹੜਾ ਜਿਹੜਾ ਜਿਨ੍ਹਾਂ ਦਾ ਨਾਮ ਦੱਸਿਆ ਜਾ ਰਿਹਾ ਇਹਨਾਂ ਦੇ ਵੱਲੋਂ ਸੰਜੀ ਸੰਦੀਪ ਅਰੋੜਾ, ਕਥਿਤ ਤੌਰ ਤੇ ਇਹਨਾਂ ਨੂੰ ਇਸ ਮਾਮਲੇ ਦੇ ਨਾਲ ਕਹਿ ਲਓ ਕਿ ਕਿਹਾ ਜਾ ਰਿਹਾ ਕਿ ਨਸ਼ਾ ਤਸਕਰ ਨੇ। ਅੱਛਾ, ਇਹਨਾਂ ਦੇ ਜਿਹੜਾ ਗ੍ਰਿਫਤਾਰੀ ਦੇ ਮਗਰੋਂ ਜਿਹੜੇ ਤਰਸੇਮ ਸਿੰਘ ਜੀ ਨੇ, ਭਾਈ amritpal singh ਉਹਨਾਂ ਦੇ ਪਿਤਾ ਜੀ, ਉਹਨਾਂ ਨੇ ਇਸ ਨੂੰ ਇੱਕ ਸਾਜ਼ਿਸ਼ ਦੱਸਿਆ। ਉਹਨਾਂ ਨੇ ਕਿਹਾ ਕਿ ਅੰਮ੍ਰਿਤਪਾਲ ਨੂੰ ਬਦਨਾਮ ਕਰਨ ਦੇ ਲਈ ਇਹ ਸਾਰੀ ਸਾਜ਼ਿਸ਼ ਰਚੀ ਜਾ ਰਹੀ ਹੈ। ਤੇ ਜਿਹੜੀ ਆ ਇਸ ਰਿਪੋਰਟ ਦੇ ਮੁਤਾਬਕ, ਬੀਬੀਸੀ ਪੰਜਾਬੀ ਦੀ ਇਸ ਰਿਪੋਰਟ ਦੇ ਮੁਤਾਬਕ ਜਿਹੜੀ ਇਨਫੋਰਮੇਸ਼ਨ ਆ ਕਿ harpreet singh ਜਿਹੜੇ ਆ ਉਹ ਦੁਬਈ ਵੀ ਰਹਿ ਚੁੱਕੇ ਨੇ ਤੇ ਪੰਜਾਬ ਦੀਆਂ ਲੋਕ ਸਭਾ ਚੋਣਾਂ ਦੇ ਦੌਰਾਨ ਉਹ amritpal singh ਦੀ ਚੋਣ ਦੇ ਮੁਹਿੰਮ ਦੇ ਵਿੱਚ ਐਕਟਿਵ ਵੀ ਰਹੇ ਨੇ। ਸੋ ਜਲੰਧਰ ਪੁਲਿਸ ਵੱਲੋਂ harpreet singh ਦੀ ਗ੍ਰਿਫਤਾਰੀ ਮਗਰੋਂ ਤਰਸੇਮ ਸਿੰਘ ਨੇ ਕਿਹਾ ਕਿ ਸਾਨੂੰ ਮੀਡੀਆ ਦੇ ਰਾਹੀਂ ਪਤਾ ਲੱਗਿਆ ਕਿ ਪੁਲਿਸ ਨੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਹੈ। ਉਹਨਾਂ ਨੇ ਕਿਹਾ ਕਿ amritpal singh ਅਤੇ ਸਰਬਜੀਤ ਸਿੰਘ ਖਾਲਸਾ ਦੀ ਜਿੱਤ ਤੋਂ ਸਰਕਾਰ ਤੋਂ ਬਰਦਾਸ਼ਤ ਨਹੀਂ ਹੋ ਰਹੀ, ਇਸ ਲਈ ਪਰਿਵਾਰ ਨੂੰ ਬਦਨਾਮ ਕੀਤਾ ਜਾ ਰਿਹਾ ਹੈ। ਭਾਈ amritpal singh ਦੇ ਪਿਤਾ ਜੀ ਦਾ ਕਹਿਣਾ ਕਿ ਭਾਈ amritpal singh ਹੁਣੀ ਤੇ ਖੁਦ ਸਾਡਾ ਸਾਰਾ ਪਰਿਵਾਰ ਵੀ ਨਸ਼ਾ ਰੋਕਣ ਦੇ ਲਈ ਯਤਨ ਕਰ ਰਿਹਾ, ਤੇ ਤਾਂ ਉਹ ਭਾਵ harpreet singh ਖੁਦ ਨਸ਼ਾ ਕਿਵੇਂ ਕਰ ਸਕਦੇ ਨੇ? ਇਹ ਸਿੱਖਾਂ ਦੇ ਖਿਲਾਫ ਇੱਕ ਘਿਨਾਉਣੀ ਸਾਜ਼ਿਸ਼ ਰਚਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਸੋ ਜਿਹੜਾ ਇਹਨਾਂ ਨੇ ਬਾਕੀ ਪੁਲਿਸ ਦੇ ਉੱਤੇ ਇਲਜ਼ਾਮ ਵਗੈਰਾ ਲਗਾਏ ਨੇ। ਤੇ ਖੈਰ ਇਹ ਹੁਣ ਜੀ ਉਹਨਾਂ ਨੇ ਦੱਸ ਦਿਆ ਕਿ ਕਿਸੇ ਇਵੈਂਟ ਤੇ ਜਾਣਾ ਸੀਗਾ, ਬੰਦੀ ਸਿੰਘਾਂ ਨੂੰ ਲੈ ਕੇ ਇੱਕ ਜਿਹੜੀ ਕੋਈ ਰੈਲੀ ਵਗੈਰਾ ਸੀਗੀ, ਉੱਥੇ ਉਹਨਾਂ ਨੇ ਪਹੁੰਚਣਾ ਸੀਗਾ। ਸੋ ਇਹਨੂੰ ਆਬਵੀਅਸਲੀ ਉਹਨਾਂ ਦੇ ਪਰਿਵਾਰ ਨੇ ਡਿਨਾਈ ਕੀਤਾ। ਭਾਈ amritpal singh ਉਹਨਾਂ ਦੇ ਜਿਹੜੇ ਭਰਾਤਾ ਨੇ, ਉਹਨਾਂ ਦਾ ਜਿਹੜਾ ਕੀ ਪੱਖ ਆ ਇਹਦੇ ਤੇ ਉਹ ਹਜੇ ਸਾਡੇ ਸਾਹਮਣੇ ਨਹੀਂ ਹੈਗਾ ਕਿਉਂਕਿ ਉਹ ਪੁਲਿਸ ਦੀ ਕਸਟਡੀ ਦੇ ਵਿੱਚ ਨੇ ਤੇ ਉਹਨਾਂ ਦੇ ਪਰਿਵਾਰ ਨੇ ਡਿਨਾਈ ਕੀਤਾ ਇਸ ਚੀਜ਼ ਨੂੰ। ਤੇ ਪੁਲਿਸ ਦਾ ਇਹ ਕਹਿਣਾ ਕਿ ਉਹਨਾਂ ਦੇ ਜਿਹੜੇ ਡੋਪ ਟੈਸਟ ਆ ਉਹ ਵੀ ਪੋਜ਼ਿਟਿਵ ਆਏ ਨੇ। ਤੇ ਜਿਵੇਂ ਮੈਂ ਕਿਹਾ ਕਿ ਇਹ ਬੜਾ ਅਹਿਮ ਰਹਿਣਾ ਕਿ ਜਿਹੜਾ ਇਹਦੇ ਵਿੱਚ ਇੱਕ ਡਿਜੀਟਲ ਫੁੱਟਪ੍ਰਿੰਟ ਦੀ ਗੱਲ ਕੀਤੀ ਗਈ ਹੈ ਕਿ ਪੇਟੀਐਮ ਕੀਤਾ ਇਹਨਾਂ ਨੇ, ਜਿਹੜਾ ਉਹ ਜਿਹੜੇ ਪੈਸੇ ਪੇ ਕੀਤੇ ਆ ਉਹ ਪੇਟੀਐਮ ਦੇ ਥਰੂ ਕੀਤੇ ਆ। ਸੋ ਖੈਰ ਇਹਦੇ ਵਿੱਚ ਅੱਗੇ ਕੀ ਹੁੰਦਾ ਇਸ ਖਬਰ ਦੇ ਨਾਲ ਜਿਹੜਾ ਤੁਹਾਡੇ ਨਾਲ ਲਗਾਤਾਰ ਸਾਂਝ ਪਵਾਉਂਦੇ ਰਵਾਂਗੇ। ਸੋ ਇਹਦੇ ਨਾਲ ਨਾਲ ਜੀ ਜਿਵੇਂ ਆਪਾਂ ਸ਼ੁਰੂਆਤ ਦੇ ਵਿੱਚ ਗੱਲ ਕੀਤੀ ਸੀਗੀ ਕਿ ਅੰਤਰਰਾਸ਼ਟਰੀ ਪੱਧਰ ਤੇ ਵੀ ਬਹੁਤ ਕੁਝ ਚੱਲ ਰਿਹਾ। joe biden ਸਾਹਿਬ ਦੀ ਜਿਹੜੀ ਆ ਉਹਨਾਂ ਦੀ ਕਿ ਕੀ ਉਹ ਬਣੇ ਰਹਿਣਗੇ ਯੂ ਐਸ ਦੇ ਰਾਸ਼ਟਰਪਤੀ ਤੇ ਅਗਲੀਆਂ ਜਿਹੜੀਆਂ ਚੋਣਾਂ ਦੇ ਲਈ ਉਮੀਦਵਾਰ ਡੈਮੋਕ੍ਰੇਟ ਦੇ ਵੱਲੋਂ, ਉਹਦੇ ਤੇ ਗੱਲ ਕਰਦੇ ਹਾਂ। ਪਰ ਉਸ ਤੋਂ ਪਹਿਲਾਂ ਇਹ ਜਿਹੜੀ ਇੱਕ ਹੋਰ ਤਾਜ਼ਾ ਰਿਪੋਰਟ ਹੈ ਕਿ ਸ਼ੰਭੂ ਬਾਰਡਰ ਨੂੰ ਖੋਲ੍ਹਣ ਦੇ ਬਾਰੇ ਪੰਜਾਬ ਹਰਿਆਣਾ ਹਾਈ ਕੋਰਟ ਦੇ ਹੁਕਮਾਂ ਨੂੰ ਸੁਪਰੀਮ ਕੋਰਟ ਨੇ ਵੀ ਬਰਕਰਾਰ ਰੱਖਿਆ। ਹਾਈ ਕੋਰਟ ਨੇ ਹਰਿਆਣਾ ਸਰਕਾਰ ਨੂੰ ਹਫ਼ਤੇ ਦੇ ਅੰਦਰ ਅੰਦਰ ਸ਼ੰਭੂ ਬਾਰਡਰ ਖੋਲ੍ਹਣ ਦੇ ਹੁਕਮ ਦਿੱਤੇ ਸੀਗੇ। ਇਸ ਫੈਸਲੇ ਨੂੰ ਕੇਂਦਰ ਸਰਕਾਰ ਨੇ ਸੁਪਰੀਮ ਕੋਰਟ ਦੇ ਵਿੱਚ ਚੁਣੌਤੀ ਦਿੱਤੀ ਤੇ ਇਹ ਜਿਹੜਾ ਇਹਨਾਂ ਨੇ ਸੁਪਰੀਮ ਕੋਰਟ ਨੇ ਵੀ ਜਿਹੜਾ ਹਾਈ ਕੋਰਟ ਦਾ ਹੁਕਮ ਸੀਗਾ ਉਹਨੂੰ ਹੀ ਬਰਕਰਾਰ ਜਿਹੜਾ ਰੱਖਿਆ ਆ। ਸੋ ਇਹ ਕੇਂਦਰ ਨੇ ਜਿਹੜਾ ਚੁਣੌਤੀ ਦਿੱਤੀ ਸੀਗੀ ਇਸ ਕੇਂਦਰ ਸਰਕਾਰ ਨੇ ਇਸ ਜਿਹੜਾ ਪੰਜਾਬ ਹਰਿਆਣਾ ਹਾਈ ਕੋਰਟ ਦੇ ਫੈਸਲੇ ਨੂੰ। ਸੋ ਖੈਰ ਉਸ ਫੈਸਲੇ ਨੂੰ ਹੀ ਕੇਂਦਰ ਜਿਹੜਾ ਆਪਣੇ ਸੁਪਰੀਮ ਕੋਰਟ ਆ ਉਹਨਾਂ ਨੇ ਵੀ ਉਸੇ ਫੈਸਲੇ ਨੂੰ ਬਰਕਰਾਰ ਰੱਖਿਆ। ਬੀਤੇ ਰੋਜ਼ ਜਿਹੜਾ ਐਸਕੇਐਮ ਆ ਉਹਨਾਂ ਦੇ ਵੱਲੋਂ ਵੀ ਉਹਨਾਂ ਨੇ ਕਈ ਜਿਹੜੇ ਆ ਪ੍ਰੋਗਰਾਮ ਐਲਾਨੇ ਨੇ ਕਿ ਉਹ ਕਿਸ ਤਰੀਕੇ ਨਾਲ ਜਿਹੜੀ ਉਹਨਾਂ ਦੀ ਮੂਵਮੈਂਟ ਹੈ ਉਹਨੂੰ ਦੁਬਾਰਾ ਰਿਵਾਈਵ ਕਰਨ ਜਾ ਰਹੇ ਨੇ, ਕਿ ਜਿਹੜੇ ਪਹਿਲਾਂ ਦੇ ਵਾਅਦੇ ਉਹਨਾਂ ਨਾਲ ਕੀਤੇ ਹੋਏ ਆ, ਜਦੋਂ ਤਿੰਨ ਜਿਹੜੇ ਆ ਬਿੱਲ ਰੱਦ ਕੀਤੇ ਗਏ ਤੇ ਜਦੋਂ ਦਿੱਲੀ ਦੀਆਂ ਬਰੂਹਾਂ ਤੋਂ ਜਿਹੜੇ ਆ ਕਿਸਾਨ ਆ ਪੰਜਾਬ, ਹਰਿਆਣਾ ਜਾਂ ਯੂਪੀ, ਰਾਜਸਥਾਨ ਨੂੰ ਵਾਪਸ ਮੁੜੇ ਨੇ, ਸੋ ਉਦੋਂ ਜਿਹੜਾ ਕੁਝ ਕੁ ਜਿਹੜੇ ਵਾਅਦੇ ਕੀਤੇ ਗਏ ਸੀਗੇ ਇਹਨਾਂ ਦਾ ਇਹ ਕਹਿਣਾ ਕਿ ਉਹ ਉਹਨਾਂ ਨੂੰ ਵਫਾ ਨਹੀਂ ਕੀਤਾ ਗਿਆ, ਇਸ ਕਰਕੇ ਇਹਨਾਂ ਨੇ ਦੁਬਾਰਾ ਜਿਹੜਾ ਅੰਦੋਲਨ ਨੂੰ ਰਿਵਾਈਵ ਕਰਨ ਦੀ ਕਾਲ ਦਿੱਤੀ। ਇਹਦੇ ਨਾਲ ਹੀ ਜੀ ਸੁਪਰੀਮ ਕੋਰਟ ਨੇ ਦਿੱਲੀ ਦੀ ਜਿਹੜੀ ਆਬਕਾਰੀ ਨੀਤੀ ਮਾਮਲੇ ਦੇ ਵਿੱਚ ਈਡੀ ਦੇ ਵੱਲੋਂ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਸਾਹਿਬ ਨੂੰ ਜਿਹੜਾ ਗ੍ਰਿਫਤਾਰ ਕੀਤਾ ਸੀਗਾ, ਉਹਨਾਂ ਨੂੰ ਜਿਹੜੀ ਅੰਤਰਿਮ ਜ਼ਮਾਨਤ ਦੇ ਦਿੱਤੀ ਆ। ਹਾਲਾਂਕਿ ਉਹ ਜੇਲ੍ਹ ਤੋਂ ਬਾਹਰ ਨਹੀਂ ਆਉਣ ਨਹੀਂ ਆ ਪਾਉਣਗੇ ਕਿਉਂਕਿ ਇਸ ਸਮੇਂ ਸੀਬੀਆਈ ਦੀ ਹਿਰਾਸਤ ਦੇ ਵਿੱਚ ਨੇ ਜਿਹੜੇ ਆ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਸਾਹਿਬ। ਸੋ ਉਹਨਾਂ ਨੇ ਜ਼ਮਾਨਤ ਦੇ ਲਈ ਦਿੱਲੀ ਹਾਈ ਕੋਰਟ ਦਾ ਰੁਖ ਹੁਣ ਕੀਤਾ ਆ ਤੇ ਉਧਰੋਂ ਜਿਹੜਾ ਉਹਨਾਂ ਨੂੰ ਈਡੀ ਵਾਲੇ ਕੇਸ ਦੇ ਵਿੱਚੋਂ ਅੰਤਰਿਮ ਜ਼ਮਾਨਤ ਜਿਹੜੀ ਆ ਸੁਪਰੀਮ ਕੋਰਟ ਨੇ ਉਹ ਦੇ ਦਿੱਤੀ ਆ। ਸੋ ਜਾਂਦੇ ਜਾਂਦੇ ਜੇਕਰ ਆਪਾਂ ਅਮਰੀਕਨ ਪੋਲਿਟਿਕਸ ਦੀ ਗੱਲ ਕਰੀਏ, ਪਰ ਕਿਉਂਕਿ ਅਮਰੀਕਾ ਦੀ ਪੋਲਿਟਿਕਸ ਦੇ ਨਾਲ ਜੀ ਪੂਰੀ ਦੁਨੀਆ ਦੀ ਪੋਲਿਟਿਕਸ ਜੁੜੀ ਹੋਈ ਆ, ਸੋ ਇਸ ਕਰਕੇ ਉੱਥੇ ਜਿਹੜਾ joe biden ਸਾਹਿਬ ਆ, ਆਪਾਂ ਤੁਹਾਡੇ ਨਾਲ ਅੱਗੇ ਵੀ ਇਸ ਗੱਲ ਦਾ ਜ਼ਿਕਰ ਕੀਤਾ ਸੀਗਾ ਕਿ ਜਦੋਂ ਡੋਨਲਡ ਟਰੰਪ ਸਾਹਿਬ ਦੇ ਨਾਲ ਉਹਨਾਂ ਦੀ ਡਿਬੇਟ ਹੋਈ ਆ ਨਾ, ਉਹ ਉਦੋਂ ਇਹ ਗੱਲਾਂ ਸਾਹਮਣੇ ਆਈਆਂ ਸੀਗੀਆਂ ਉਹਨਾਂ ਦੀ ਉਮਰ ਨੂੰ ਲੈ ਕੇ ਕਿ ਕੀ ਉਹ ਜਿਹੜਾ ਅਗਲੀ ਵਾਰ ਪ੍ਰਧਾਨ ਸੌਰੀ ਰਾਸ਼ਟਰਪਤੀ ਬਣਨਾ ਤਾਂ ਦੂਰ ਦੀ ਗੱਲ ਆ, ਕਿ ਜਿਹੜੇ ਉਹਨਾਂ ਦੇ ਚਾਰ ਪੰਜ ਮਹੀਨੇ, ਕਿਉਂਕਿ ਨਵੰਬਰ 'ਚ ਇਲੈਕਸ਼ਨ ਹੋਣੀ ਆ ਉੱਥੇ, ਵੈਸੇ ਪਾਵਰ ਟ੍ਰਾਂਸਫਰ ਮੋਸਟਲੀ ਜਨਵਰੀ 'ਚ ਉੱਥੇ ਅਮਰੀਕਾ ਦੇ ਵਿੱਚ ਹੁੰਦਾ, ਕਿ ਕੀ ਉਹ ਇਹ ਆਪਣੇ ਚਾਰ ਪੰਜ ਮਹੀਨੇ ਜਿਹੜੇ ਇਹ ਪੂਰੇ ਕਰ ਸਕਣਗੇ ਕਿ ਜਿਸ ਤਰੀਕੇ ਨਾਲ ਉਹ ਉਹਨਾਂ ਦੀ ਜਿਹੜੀ ਆ ਜਿਵੇਂ ਉਹਨਾਂ ਨੇ ਗੱਲਾਂ ਕੀਤੀਆਂ ਡੋਨਲਡ ਟਰੰਪ ਸਾਹਿਬ ਉਹਨਾਂ ਦੇ ਨਾਲ ਉਦਣ ਕੁਝ ਕੁ ਡੋਨਲਡ ਟਰੰਪ ਉਹਨਾਂ ਨੇ ਕਿਹਾ ਵੀ ਕਿ ਮੈਨੂੰ ਨਹੀਂ ਸਮਝ ਆਈ ਕਿ ਇਹਨਾਂ ਨੇ ਕੀ ਕਿਹਾ, ਭਾ ਬਾਈਡਨ ਸਾਹਿਬ ਨੇ ਕੀ ਕਿਹਾ, ਤੇ ਉਹਨਾਂ ਨੇ ਇਹ ਇਹ ਵੀ ਤੁਹਾਨੂੰ ਪਤਾ ਕਿ ਟਰੰਪ ਵੈਸੇ ਵੀ ਮਜ਼ਾਹੀਆ ਅੰਦਾਜ਼ ਦੇ ਵਿੱਚ ਬਹੁਤ ਗੱਲਾਂ ਕਰਦੇ ਨੇ, ਉਹਨਾਂ ਨੇ ਕਿਹਾ ਕਿ ਮੈਨੂੰ ਲੱਗਦਾ ਇਹਨੂੰ ਵੀ ਨਹੀਂ ਪਤਾ ਲੱਗਾ ਕਿ ਇਹਨੇ ਕੀ ਕਿਹਾ। ਸੋ ਖੈਰ ਇਹਨੂੰ ਲੈ ਕੇ ਲਗਾਤਾਰ ਗੱਲਾਂ ਹੋ ਹੀ ਰਹੀਆਂ ਸੀਗੀਆਂ, ਪਰ ਕਿਉਂਕਿ ਨੇਟੋ ਸਮਿਟ ਹੋਣੀ ਸੀਗੀ ਉੱਥੇ ਵਾਸ਼ਿੰਗਟਨ ਦੇ ਵਿੱਚ, ਇਸ ਕਰਕੇ ਜਿਹੜੀਆਂ ਕੁਝ ਮੀਡੀਆ ਦੇ ਜਿਹੜੇ ਸੋਰਸਸ ਦੇ ਹਵਾਲੇ ਨਾਲ ਇਹ ਰਿਪੋਰਟਾਂ ਚੱਲ ਰਹੀਆਂ ਸੀਗੀਆਂ ਜਾਂ ਮੀਡੀਆ ਦੇ ਵਿੱਚ ਇਹ ਕਿਆਸ ਆਰਾਈਆਂ ਸੀਗੀਆਂ ਜਾਂ ਗੱਲਾਂ ਬਾਤਾਂ ਸੀਗੀਆਂ ਕਿ ਜਿਹੜਾ ਕਿਉਂਕਿ ਇਹ ਨੇਟੋ ਦੀ ਸਮਿਟ ਹੈ, ਇਸ ਕਰਕੇ ਥੋੜਾ ਜਿਹਾ ਡੈਮੋਕ੍ਰੇਟ ਦੇ ਜਿਹੜੇ ਅੰਦਰੂਨੀ ਹਲਕੇ ਨੇ ਉਹ ਇਸ ਚੀਜ਼ ਨੂੰ ਹੇਠਾਂ ਰੱਖ ਰਹੇ ਨੇ। ਅਦਰਵਾਈਜ਼ ਜਿਹੜਾ ਨੇਟੋ ਦੀ ਸਮਿਟ ਤੋਂ ਬਾਅਦ ਇਹ ਗੱਲਾਂ ਦੁਬਾਰਾ ਹੋਣਗੀਆਂ ਕਿ joe biden ਸਾਹਿਬ ਨੂੰ ਰਾਸ਼ਟਰਪਤੀ ਦੇ ਅਹੁਦੇ ਦੇ ਲਈ ਨਹੀਂ ਲੜਨਾ ਚਾਹੀਦਾ, ਸਪੈਸ਼ਲੀ ਜਿਹੜਾ ਅਗਲੀ ਵਾਰ ਨੂੰ ਜਿਹੜੀ ਉਹਨਾਂ ਨੇ ਉਮੀਦਵਾਰੀ ਘੋਸ਼ਿਤ ਕੀਤੀ ਹੋਈ ਆ। ਸੋ ਕੱਲ ਜੀ ਉਹਨਾਂ ਨੇ ਇਹਦੇ ਵਿੱਚ ਦੋ ਚੀਜ਼ਾਂ ਹੋਰ ਜੁੜ ਗਈਆਂ। ਕੱਲ ਜਦੋਂ joe biden ਸਾਹਿਬ ਨੇ ਵੋਲਦੀਮੀਰ ਜ਼ੈਲੈਂਸਕੀ ਜਿਹੜੇ ਯੂਕਰੇਨੀਅਨ ਰਾਸ਼ਟਰਪਤੀ ਉਹਨਾਂ ਨੂੰ ਸਟੇਜ ਤੇ ਸੱਦਣਾ ਸੀਗਾ ਤੇ ਉਹਨਾਂ ਨੇ ਕਹਿਤਾ ਕਿ ਜਿਹੜਾ ਪਹਿਲਾਂ ਇਹਨਾਂ ਦੀ ਇੱਕ ਜਿਹੜੀ ਆਪਣੀ ਪੂਰੀ ਉਹਨਾਂ ਨੇ ਭੂਮਿਕਾ ਜੀ ਬੰਨ੍ਹ ਕੇ joe biden ਉਹਨਾਂ ਨੇ, ਤੇ ਉਹਨਾਂ ਨੇ ਕਿਹਾ ਕਿ ਪ੍ਰੈਜ਼ੀਡੈਂਟ ਪੁਤਿਨ, ਕਹਿਣਾ ਪ੍ਰੈਜ਼ੀਡੈਂਟ ਜ਼ੈਲੈਂਸਕੀ ਸੀ ਤੇ ਉਹਨਾਂ ਨੇ ਕਹਿ ਦਿੱਤਾ ਪ੍ਰੈਜ਼ੀਡੈਂਟ ਪੁਤਿਨ। ਇਸੇ ਤਰੀਕੇ ਨਾਲ ਫਿਰ ਉਹਨਾਂ ਨੇ ਵਾਈਸ ਪ੍ਰੈਜ਼ੀਡੈਂਟ ਦੇ ਲਈ ਕਹਿਣਾ ਸੀਗਾ ਕਿ ਮੇਰੀ ਵਾਈਸ ਪ੍ਰੈਜ਼ੀਡੈਂਟ ਜਿਹੜੀ ਕਮਲਾ ਹੈਰਿਸ ਆ, ਜਦ ਕਿ ਉਹਨਾਂ ਨੇ ਕਹਿ ਦਿੱਤਾ ਕਿ ਵਾਈਸ ਪ੍ਰੈਜ਼ੀਡੈਂਟ ਟਰੰਪ, ਉੱਥੇ ਵੀ ਉਹ ਜਿਹੜਾ ਉੱਕ ਗਏ। ਸੋ ਇਹਨੂੰ ਲੈ ਕੇ ਜਿਹੜਾ ਉਹਨਾਂ ਦੀ ਸਿਹਤ ਨੂੰ ਲੈ ਕੇ ਜਾਂ ਕੀ ਉਹ ਕਿੰਨੇ ਕਿਸ ਤਰੀਕੇ ਨਾਲ ਅਗਲੀਆਂ ਜਿਹੜੀਆਂ ਚੋਣਾਂ ਲੜ ਸਕਦੇ ਨੇ, ਜਿਹੜੇ ਸਵਾਲ ਪਹਿਲਾਂ ਹੀ ਕਹਿ ਲਓਗੇ ਬਹੁਤ ਜ਼ਿਆਦਾ ਖੜੇ ਹੋਏ ਸੀਗੇ, ਉਹਨਾਂ ਦੇ ਵਿੱਚ ਦੁੱਗਣਾ ਤਿੱਗਣਾ ਵਾਧਾ ਹੋ ਗਿਆ। ਹੁਣ ਉਹਨਾਂ ਦੀ ਆਪਣੀ ਪਾਰਟੀ ਦੇ ਜਿਹੜੇ ਕਈ ਹਲਕੇ ਆ ਉਹ ਇਸ ਗੱਲ ਦਾ ਵਿਰੋਧ ਕਰਨਾ ਸ਼ੁਰੂ ਹੋ ਗਏ ਨੇ ਕਿ ਡੈਮੋਕ੍ਰੇਟ ਦੇ ਜਿਹੜੇ ਵਿੱਚੋਂ ਹੀ ਇਸ ਗੱਲ ਦਾ ਵਿਰੋਧ ਵੀ ਆਉਣਾ ਸ਼ੁਰੂ ਹੋ ਗਿਆ ਕਿ joe biden ਸਾਹਿਬ ਨੂੰ ਅਗਲੀਆਂ ਚੋਣਾਂ ਨਹੀਂ ਲੜਨੀਆਂ ਚਾਹੀਦੀਆਂ। ਸੋ ਜੇਕਰ ਜਿਹੜੇ ਬਾਈਡਨ ਸਾਹਿਬ ਆ ਉਹ ਇਸ ਗੱਲ ਤੇ ਜਿਹੜੇ ਆ ਫਰਮ ਖੜੇ ਨੇ, ਉਹਨਾਂ ਦਾ ਇਹ ਕਹਿਣਾ ਕਿ ਮੈਂ ਇਹ ਚੋਣਾਂ ਲੜਨੀਆਂ, ਮੈਂ ਬਿਲਕੁਲ ਸਹੀ ਆ, ਤੇ ਉਹ ਕੋਗਨੀਟਿਵ ਟੈਸਟ ਦੀ ਇੱਕ ਗੱਲ ਚੱਲ ਰਹੀ ਆ, ਉਹਨਾਂ ਨੇ ਕਿਹਾ ਕਿ ਉਹਦੀ ਵੀ ਮੈਨੂੰ ਜ਼ਰੂਰਤ ਨਹੀਂ ਹੈਗੀ ਕਿਉਂਕਿ ਮੈਂ ਬਿਲਕੁਲ ਸਹੀ ਆ। ਤੇ ਉਹਨਾਂ ਨੇ ਕਿਹਾ ਕਿ ਮੈਂ ਚਾਹੇ ਜਿੰਨੇ ਮਰਜ਼ੀ ਡਾਕਟਰ ਆਪਣੇ ਸਾਹਮਣੇ ਬਿਠਾ ਲਵਾਂ, ਮੇਰੇ ਤੇ ਜਿਹੜੇ ਤਨਕੀਦ ਕਰਦੇ ਨੇ, ਜਿਹੜੇ ਮੇਰੇ ਕ੍ਰਿਟਿਕਸ ਨੇ, ਉਹਨਾਂ ਨੇ ਇਸ ਗੱਲ ਨੂੰ ਪ੍ਰਵਾਨ ਨਹੀਂ ਕਰਨਾ। ਸੋ ਖੈਰ ਯੂਐਸ ਦੀ ਜਿਹੜੀ ਰਾਜਨੀਤੀ ਆ ਉਹਦੇ ਵਿੱਚ ਜਿਹੜਾ ਇਹ ਕਾਫੀ ਕਹਿ ਲਓ ਕਿ ਭੁਚਾਲ ਵਾਲੀ ਸਥਿਤੀ ਹੈ ਇਸ ਸਮੇਂ। ਸੋ amritpal singh ਦੇ ਭਰਾ ਵਾਲੀ ਜਿਹੜੀ ਇਹ ਸਾਰੀ ਖਬਰ ਆ, ਇਹਦਾ ਫੋਲੋ ਅਪ ਕੀ ਆ, ਇਹ ਤੁਹਾਡੇ ਨਾਲ ਅਗਲੇ ਵੀਲੌਗ ਦੇ ਵਿੱਚ ਸਾਂਝਾ ਕਰਦੇ ਆ। ਤੇ ਵੈਸੇ ਵਰਲਡ ਇੰਟਰਨੈਸ਼ਨਲੀ ਜਿਹੜਾ ਪੋਲਿਟਿਕਸ ਦੇ ਵਿੱਚ ਕੀ ਹੋ ਰਿਹਾ, ਇਹ ਵੀ ਲਗਾਤਾਰ ਤੁਹਾਡੇ ਨਾਲ ਜੁੜੇ ਰਵਾਂਗੇ। ਸੋ ਬੇਨਤੀ ਆ ਕਿ YouTube ਤੇ ਹੋ ਤਾਂ ਸਬਸਕ੍ਰਾਈਬ ਕਰ ਲੈਣਾ, TikTok ਤੇ ਹੋ ਤਾਂ ਫੋਲੋ ਜ਼ਰੂਰ ਕਰ ਲੈਣਾ। ਬਹੁਤ ਧੰਨਵਾਦ।